ਹੈਲੋ ਐਵਰੀਵਨ, ਅੱਜ ਆਪਣੀ ਇੰਗਲਿਸ਼ ਗ੍ਰਾਮਰ ਦੀ ਪਹਿਲੀ ਕਲਾਸ ਹੈ ਔਰ ਸਭ ਤੋਂ ਪਹਿਲੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਸਿੰਪਲ ਸੈਂਟੈਂਸ। ਸਿੰਪਲ ਸੈਂਟੈਂਸ ਕਿਹੜੇ? Is am are ਵਾਲੇ। Subject, is am are, object. ਇਹਨਾਂ ਨੂੰ ਸਿੰਪਲ ਸੈਂਟੈਂਸ ਕਿਉਂ ਕਿਹਾ ਜਾਂਦਾ? ਕਿਉਂਕਿ ਇਹਨਾਂ ਦੇ ਵਿੱਚ ਕੋਈ ਐਕਸ਼ਨ ਵਰਬ ਨਹੀਂ ਹੁੰਦੀ, ਠੀਕ ਹੈ? ਕੋਈ ਵੀ ਐਕਸ਼ਨ ਵਰਬ ਨਹੀਂ ਹੁੰਦੀ, ਮਤਲਬ ਇਹਨਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਹੁੰਦਾ, ਕਿਸੇ ਤਰ੍ਹਾਂ ਦਾ ਵੀ ਕੰਮ ਨਹੀਂ ਹੋ ਰਿਹਾ ਹੁੰਦਾ, ਰਾਈਟ? ਤਾਂ ਪ੍ਰੈਜ਼ੈਂਟ ਵਾਸਤੇ ਅਗਰ ਆਪਾਂ ਪ੍ਰੈਜ਼ੈਂਟ ਦੇ ਵਿੱਚ ਸਿੰਪਲ ਸੈਂਟੈਂਸ ਬਣਾਉਣੇ ਆ, ਉੱਥੇ is am are ਹੁੰਦਾ। ਅਗਰ ਆਪਾਂ ਪਾਸਟ ਦੇ ਵਿੱਚ ਸਿੰਪਲ ਸੈਂਟੈਂਸ ਬਣਾਉਣੇ ਆ, ਉੱਥੇ ਵਾਜ਼ ਵਰ ਹੁੰਦਾ, ਰਾਈਟ? ਔਰ ਅਗਰ ਫਿਊਚਰ ਵਾਸਤੇ ਬਣਾਉਣੇ ਆ ਤਾਂ ਔਰ ਵਿਲ ਔਰ ਸ਼ੈਲ ਆਉਣਗੇ। ਤਾਂ ਪ੍ਰੈਜ਼ੈਂਟ ਸਿੰਪਲ ਦੇ ਵਿੱਚ ਕੋਈ ਵੀ ਐਕਸ਼ਨ ਵਰਬ ਨਹੀਂ ਹੁੰਦੀ। ਤਾਂ ਇਹਨਾਂ ਦੀ ਵਰਤੋਂ ਕਿੱਥੇ ਹੋਣੀ ਆ? ਇਹ ਸੈਂਟੈਂਸ ਬਣਾਉਣ ਦੀ ਆਪਾਂ ਨੂੰ ਲੋੜ ਕਦੋਂ ਪੈਂਦੀ ਆ? ਜਦੋਂ ਦੱਸਣਾ ਹੋਵੇ ਕਿ ਸਬਜੈਕਟ ਕੀ ਹੈ। ਸਬਜੈਕਟ ਦੇਖੋ ਸੈਂਟੈਂਸ ਦੇ ਵਿੱਚ ਉਹ ਹੁੰਦਾ ਜਿਹਦੇ ਬਾਰੇ ਗੱਲ ਹੋ ਰਹੀ ਆ, ਠੀਕ ਹੈ? ਸੈਂਟੈਂਸ ਦੇ ਵਿੱਚ ਜਿਹਦੇ ਬਾਰੇ ਗੱਲ ਹੋ ਰਹੀ ਆ, ਉਹ ਸੈਂਟੈਂਸ ਦਾ ਸਬਜੈਕਟ ਹੈ। ਤਾਂ ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਕੀ ਆ ਸੈਂਟੈਂਸ ਦੇ ਵਿੱਚ, ਤਾਂ ਸਿੰਪਲ ਵਾਲੇ ਜਿਹੜੇ ਹੈਗੇ ਆ ਸੈਂਟੈਂਸ ਲੱਗਦੇ ਆ। ਫੋਰ ਐਗਜ਼ਾਮਪਲ, ਜਿਵੇਂ ਕਹਿਣਾ ਹੋਵੇ ਰਾਮ ਬਹੁਤ ਹੁਸ਼ਿਆਰ ਹੈ। ਤਾਂ ਦੇਖੋ ਸੈਂਟੈਂਸ ਦੇ ਵਿੱਚ ਗੱਲ ਕਿਹਦੇ ਬਾਰੇ ਹੋ ਰਹੀ ਆ? ਰਾਮ ਬਾਰੇ। ਰਾਮ ਬਾਰੇ ਆਪਾਂ ਗੱਲ ਕਰ ਰਹੇ ਹਾਂ ਸੈਂਟੈਂਸ ਦੇ ਵਿੱਚ। ਤਾਂ ਰਾਮ ਜਿਹੜਾ ਹੈ ਸੈਂਟੈਂਸ ਦਾ ਸਬਜੈਕਟ ਹੈ। ਰਾਮ ਹੋ ਗਿਆ ਸਬਜੈਕਟ ਔਰ ਇਸ ਤੋਂ ਬਾਅਦ is am are ਦੇ ਵਿੱਚੋਂ ਇੱਕ ਚੀਜ਼ ਲੱਗਣੀ ਆ, ਠੀਕ ਹੈ? ਕਿਹੜੀ ਚੀਜ਼ ਲੱਗਣੀ ਆ, ਇਹ ਵੀ ਦੇਖ ਲਓ। ਤਾਂ ਹੀ, ਸ਼ੀ, ਇਟ, ਜਦੋਂ ਇਹ ਤਿੰਨ ਚੀਜ਼ਾਂ ਸਬਜੈਕਟ ਹੋਣ, ਮਤਲਬ ਹੀ ਮਤਲਬ ਕਿਸੇ ਬੰਦੇ ਬਾਰੇ ਗੱਲ ਹੋ ਰਹੀ ਹੋਵੇ ਔਰ ਇੱਕ ਹੋਣਾ ਚਾਹੀਦਾ, ਸਿੰਗੂਲਰ ਹੋਣਾ ਚਾਹੀਦਾ ਸਬਜੈਕਟ, ਔਰ ਇੱਕ ਬੰਦੇ ਬਾਰੇ ਗੱਲ ਹੋ ਰਹੀ ਹੋਵੇ, ਹੀ ਬਾਰੇ ਗੱਲ ਹੋ ਰਹੀ ਹੋਵੇ, ਤਾਂ ਇਜ਼ ਆਊਗਾ। ਸ਼ੀ, ਜਦੋਂ ਕਿਸੇ ਕੁੜੀ ਬਾਰੇ, ਔਰਤ ਬਾਰੇ ਗੱਲ ਹੋ ਰਹੀ ਆ ਔਰ ਇੱਕ ਹੀ ਹੋਣੀ ਚਾਹੀਦੀ ਆ, ਸਿੰਗੂਲਰ ਹੀ ਹੋਣੀ ਚਾਹੀਦੀ ਆ, ਤਾਂ ਵੀ ਇਜ਼ ਆਊਗਾ। It, it ਮਤਲਬ ਕੋਈ ਨਿਰਜੀਵ ਚੀਜ਼, ਜਿਵੇਂ ਕਾਰ, ਬੱਸ, ਦਰਖਤ, ਔਰ ਇੱਕ ਹੋਣਾ ਚਾਹੀਦਾ, ਠੀਕ ਹੈ, ਸਿੰਗੂਲਰ ਹੀ ਹੋਣਾ ਚਾਹੀਦਾ, ਤਾਂ ਉਦੋਂ ਇਜ਼ ਲੱਗਦਾ। ਆਈ ਦੇ ਨਾਲ ਹਮੇਸ਼ਾ ਹੀ ਐਮ ਲੱਗਦਾ, ਇਹ ਤੇ ਖੈਰ ਡਿਸਕਸ ਕਰਨ ਦੀ ਲੋੜ ਨਹੀਂ।
You, we, they, ਇਹਨਾਂ ਸਾਰਿਆਂ ਦੇ ਨਾਲ ਆਰ ਲੱਗਦਾ, ਰਾਈਟ? You ਮਤਲਬ ਜਦੋਂ ਸੈਂਟੈਂਸ ਦਾ ਸਬਜੈਕਟ ਆਪਾਂ ਕਹਿਣਾ ਹੋਵੇ ਕਿ ਤੂੰ, ਠੀਕ ਆ, ਕਿਸੇ ਦੂਸਰੇ ਬੰਦੇ ਦੀ ਗੱਲ ਕਰ ਰਹੇ ਹਾਂ ਤਾਂ ਯੂ ਆ ਜਾਂਦਾ ਜਦੋਂ ਸੈਂਟੈਂਸ ਦੇ ਵਿੱਚ ਸਬਜੈਕਟ ਦੇ ਤੌਰ ਤੇ, ਤਾਂ ਵੀ ਆਰ ਲੱਗਣਾ। ਵੀ, Punjabi ਚ ਵੀ ਦਾ ਮਤਲਬ ਹੈ ਅਸੀਂ। ਜਦੋਂ ਸੈਂਟੈਂਸ ਦਾ ਸਬਜੈਕਟ ਹੋਵੇ ਅਸੀਂ, ਅਸੀਂ ਮਤਲਬ ਇੱਕ ਤੋਂ ਵੱਧ ਜਾਣੇ, ਉਦੋਂ ਵੀ ਆਰ ਆਊਗਾ। ਦੇ, ਦੇ ਮਤਲਬ ਜਦੋਂ ਇੱਕ ਤੋਂ ਵੱਧ ਜਾਣੇ ਜਿਹੜੇ ਹੈ ਸੈਂਟੈਂਸ ਦਾ ਜਿਹੜਾ ਹੈਗਾ ਸਬਜੈਕਟ ਹੋਵੇ, ਠੀਕ ਹੈ। Punjabi ਦੇ ਵਿੱਚ ਦੇ ਦਾ ਮਤਲਬ ਹੋ ਜਾਂਦਾ ਉਹ, ਠੀਕ ਹੈ, ਇੱਕ ਤੋਂ ਵੱਧ ਜਾਣੇ, ਉਦੋਂ ਵੀ ਆਰ ਆਊਗਾ। ਤਾਂ ਆਹ ਤਿੰਨ ਚੀਜ਼ਾਂ ਦੇਖ ਲਓ, ਹੀ, ਸ਼ੀ, ਇਟ ਦੇ ਨਾਲ is, ਆਈ ਦੇ ਨਾਲ ਹਮੇਸ਼ਾ ਐਮ, you, ਵੀ, ਦੇ, ਇਹਨਾਂ ਦੇ ਨਾਲ ਆਰ ਆਊਗਾ ਹਮੇਸ਼ਾ ਹੀ, ਠੀਕ ਹੈ। ਤਾਂ ਰਾਮ, ਰਾਮ ਜਿਹੜਾ ਦੇਖੋ ਹੀ ਹੈ, ਮਤਲਬ ਇੱਕ ਮੁੰਡਾ ਹੈ ਔਰ ਇੱਕ ਜਣਾ ਹੀ ਆ, ਤਾਂ ਇੱਥੇ is am R ਦੇ ਵਿੱਚੋਂ ਹੀ ਦੇ ਨਾਲ ਆਊਗਾ ਕੀ? ਇਜ਼। ਤਾਂ ਇਹਨਾਂ ਤਿੰਨਾਂ ਚੋਂ ਇੱਥੇ ਆਊਗਾ ਰਾਮ ਇਜ਼। ਤਾਂ ਰਾਮ ਸੈਂਟੈਂਸ ਦੇ ਵਿੱਚ ਹੈ ਕੀ ਆ? ਰਾਮ ਸਬਜੈਕਟ ਹੈ। ਰਾਮ ਹੈ ਕੀ ਐਕਚੁਅਲੀ? ਰਾਮ ਬਹੁਤ ਹੁਸ਼ਿਆਰ। ਆਪਾਂ ਕਹਿ ਰਹੇ ਹਾਂ ਕਿ ਰਾਮ ਹੈ ਕੀ ਆ? ਬਹੁਤ ਹੁਸ਼ਿਆਰ। ਬਹੁਤ ਹੁਸ਼ਿਆਰ ਨੂੰ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ? Very intelligent. Sentence ਦਾ ਜਿਹੜਾ ਸਬਜੈਕਟ ਹੈ ਰਾਮ ਹੈ ਔਰ ਰਾਮ ਖੁਦ ਕੀ ਆ? ਬਹੁਤ ਹੁਸ਼ਿਆਰ। Ram is very intelligent. Ram subject ਹੈ, ਇਹਨਾਂ ਤਿੰਨਾਂ ਹੈਲਪਿੰਗ ਵਰਬਸ ਦੇ ਵਿੱਚੋਂ ਇਜ਼ ਆ ਗਿਆ, ਵੈਰੀ ਇੰਟੈਲੀਜੈਂਟ ਹੋ ਗਿਆ ਆਬਜੈਕਟ, ਠੀਕ ਹੈ। ਜਦੋਂ ਆਪਾਂ ਦੱਸਣਾ ਹੋਵੇ ਕਿ ਸੈਂਟੈਂਸ ਦਾ ਸਬਜੈਕਟ ਕੀ ਆ, ਤਾਂ ਉਦੋਂ ਜਿਹੜੇ ਹੈਗੇ ਇਸ ਤਰ੍ਹਾਂ ਦੇ ਸਿੰਪਲ ਸੈਂਟੈਂਸ ਲੱਗਦੇ ਹੁੰਦੇ ਆ। ਸਿੰਪਲ ਮਤਲਬ ਜਿਨ੍ਹਾਂ ਦੇ ਵਿੱਚ ਕੋਈ ਵੀ ਐਕਸ਼ਨ ਵਰਬ ਨਹੀਂ ਹੈ, ਕੋਈ ਕੰਮ ਨਹੀਂ ਹੋ ਰਿਹਾ। ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। ਮੈਂ ਇੱਕ ਅਧਿਆਪਕ ਹਾਂ। ਸੈਂਟੈਂਸ ਦਾ ਸਬਜੈਕਟ ਕੌਣ ਹੈ? ਮੈਂ। ਮੈਂ ਮਤਲਬ ਆਈ। ਔਰ ਇਸ ਤੋਂ ਬਾਅਦ is am R ਦੇ ਵਿੱਚੋਂ ਕੀ ਆਉਣਾ? ਦੇਖੋ, ਆਈ ਦੇ ਨਾਲ ਹਮੇਸ਼ਾ ਹੀ ਐਮ ਹੀ ਆਉਂਦਾ। I am, ਔਰ ਮੈਂ ਹੈ ਕੀ ਹਾਂ? ਇੱਕ ਅਧਿਆਪਕ। ਇੱਕ ਅਧਿਆਪਕ ਮਤਲਬ a teacher. I am a teacher. ਠੀਕ ਹੈ, ਤਾਂ ਸੈਂਟੈਂਸ ਦੇ ਵਿੱਚ ਦੱਸ ਰਹੇ ਹਾਂ ਕਿ ਮੈਂ ਇੱਕ ਅਧਿਆਪਕ ਹਾਂ, I am a teacher. ਠੀਕ ਹੈ, ਤਾਂ ਸਬਜੈਕਟ ਇੱਕ ਅਧਿਆਪਕ ਆ। ਤਾਂ ਇੱਕ ਹੋਰ ਐਗਜ਼ਾਮਪਲ ਕਰਦੇ ਹਾਂ। ਫੋਰ ਐਗਜ਼ਾਮਪਲ, ਮੇਰੇ ਦੋਸਤ ਬਹੁਤ ਮੇਰੇ ਦੋਸਤ ਬਹੁਤ ਚਲਾਕ ਹਨ, ਠੀਕ ਹੈ। ਤਾਂ ਸੈਂਟੈਂਸ ਦੇ ਵਿੱਚ ਗੱਲ ਕਿਹਨਾਂ ਦੀ ਹੋ ਰਹੀ ਆ? ਮੇਰੇ ਦੋਸਤ। ਤਾਂ ਮੇਰੇ ਦੋਸਤ ਕੀ ਹੋਇਆ? ਸਬਜੈਕਟ। ਮੇਰੇ ਦੋਸਤ ਮਤਲਬ ਮਾਈ ਫਰੈਂਡਸ, ਮਾਈ ਫਰੈਂਡਸ। ਤਾਂ ਮਾਈ ਫਰੈਂਡਸ ਦੇ ਨਾਲ ਇਹਨਾਂ ਤਿੰਨਾਂ ਚੋਂ ਕੀ ਆਉਣਾ? ਦੇਖੋ, ਇੱਥੇ ਦੇ ਦੇਖੋ, ਜਦੋਂ ਆਪਾਂ ਡਿਸਕਸ ਕੀਤਾ ਸੀ ਕਿ ਜਦੋਂ ਸਬਜੈਕਟ ਜਿਹੜਾ ਹੈ ਇੱਕ ਤੋਂ ਵੱਧ ਜਾਣੇ ਹੋਣ, ਮੇਰੇ ਦੋਸਤ, ਮੇਰੇ ਦੋਸਤ ਦੇਖਣ ਨੂੰ ਹੀ, ਸੁਣਨ ਨੂੰ ਹੀ ਪਤਾ ਲੱਗਦਾ ਕਿ ਇੱਕ ਤੋਂ ਵੱਧ ਜਾਣੇ ਹਨ, ਠੀਕ ਹੈ। ਦੋ ਵੀ ਹੋ ਸਕਦੇ, ਤਿੰਨ ਵੀ ਹੋ ਸਕਦੇ, 10 ਵੀ ਹੋ ਸਕਦੇ, ਕਿੰਨੇ ਮਰਜ਼ੀ ਹੋਣ, ਬਟ ਇੱਕ ਤੋਂ ਵੱਧ ਆ, ਠੀਕ ਆ। ਮੇਰੇ ਦੋਸਤ, ਤਾਂ ਇਹਨਾਂ ਦੇ ਨਾਲ ਆਊਗਾ are, my friends are. ਮੇਰੇ ਦੋਸਤ ਹੈ ਕੀ ਆ? ਬਹੁਤ ਚਲਾਕ। ਬਹੁਤ ਚਲਾਕ ਮਤਲਬ ਵੈਰੀ ਕਲੇਵਰ। ਮੇਰੇ ਦੋਸਤ ਬਹੁਤ ਚਲਾਕ ਆ। ਸੈਂਟੈਂਸ ਦੇ ਵਿੱਚ ਸਬਜੈਕਟ ਹੈ ਕੀ ਆ? ਸਬਜੈਕਟ ਜਿਹੜਾ ਹੈ ਬਹੁਤ ਚਲਾਕ ਹੈ। My friends are very clever. ਹੁਣ ਇਹਨਾਂ ਤਿੰਨਾਂ sentences ਦੇ ਵਿੱਚ ਧਿਆਨ ਨਾਲ ਦੇਖੋ, ਕਿਤੇ ਵੀ ਕੋਈ ਕੰਮ ਨਹੀਂ ਹੋ ਰਿਹਾ, ਠੀਕ ਹੈ। ਨਾ ਤਾਂ ਇੱਥੇ ਕਹਿ ਰਹੇ ਹਾਂ ਕਿ ਰਾਮ ਕੋਈ ਕੰਮ ਕਰਦਾ ਜਾਂ ਕਰ ਰਿਹਾ, ਨਾ ਇੱਥੇ ਕਹਿ ਰਹੇ ਕਿ ਮੈਂ ਕੋਈ ਕੰਮ ਕਰਦਾ ਜਾਂ ਕਰ ਰਿਹਾ, ਨਾ ਇੱਥੇ ਕਹਿ ਰਹੇ ਹਾਂ ਕਿ ਮੇਰੇ ਦੋਸਤ ਕੋਈ ਕੰਮ ਕਰਦੇ ਆ ਜਾਂ ਕਰ ਰਹੇ ਆ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਰਹੇ, ਠੀਕ ਹੈ। ਆਪਾਂ ਸਿਰਫ ਦੱਸ ਰਹੇ ਹਾਂ ਕਿ ਸਬਜੈਕਟ ਹੈ ਕੀ ਹੈ। ਇੱਥੇ ਸਬਜੈਕਟ ਹੈ ਰਾਮ, ਰਾਮ ਬਹੁਤ ਹੁਸ਼ਿਆਰ ਹੈ, ਸਬਜੈਕਟ ਬਹੁਤ ਹੁਸ਼ਿਆਰ ਹੈ। ਮੈਂ ਇੱਕ ਅਧਿਆਪਕ ਹਾਂ, ਸਬਜੈਕਟ ਇੱਕ ਅਧਿਆਪਕ ਹੈ। ਮੇਰੇ ਦੋਸਤ ਬਹੁਤ ਚਲਾਕ ਹਨ, ਸਬਜੈਕਟ ਬਹੁਤ ਚਲਾਕ ਹਨ, ਠੀਕ ਹੈ। ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਹੈ ਕੀ ਆ, ਤਾਂ ਉਦੋਂ ਸਿੰਪਲ ਵਾਲੇ ਸੈਂਟੈਂਸ, ਮਤਲਬ subject, is, am, are, object, ਠੀਕ, ਇਹ ਵਾਲੇ ਜਿਹੜੇ ਹੈਗੇ ਸੈਂਟੈਂਸ ਲੱਗਦੇ ਹੁੰਦੇ ਆ। Thank you.